ਲਾਈਟ ਆ ਰਹੀ ਹੈ, ਜਾ ਰਹੀ ਹੈ, ਇਕਵਿਪਮੈਂਟ ਬੰਦ ਹੋ ਰਿਹਾ, ਤਾਂ ਘਬਰਾ ਰਹੇ ਸੀ ਉਹ ਕਿ ਪੇਸ਼ੈਂਟ ਨੂੰ ਕੁਝ ਹੋ ਨਾ ਜਾਵੇ।
ਮੈਂ ਤਾਂ ਇਹ ਕਹਿ ਰਿਹਾ ਜੀ, ਡਾਕਟਰ ਘਬਰਾ ਰਹੇ ਸੀ। ਡਾਕਟਰਾਂ ਨੇ ਘਬਰਾਣਾ ਨਹੀਂ, ਡਾਕਟਰਾਂ ਨੇ ਕੋਸ਼ਿਸ਼ ਕਰਨੀ ਹੈ। ਡਾਕਟਰਾਂ ਨੇ ਕੀ ਕਰਨਾ ਕਿ ਜਿਵੇਂ ਉਹ ਬੰਦੇ ਨੂੰ ਕਹਿ ਰਿਹਾ ਵੀਡੀਓ ਬਣਾ, ਡਾਕਟਰ ਦਾ ਕੀ ਕੰਮ ਹੈ? ਡਾਕਟਰ ਕਹੇਗਾ ਕਿ ਬੇਟੇ ਦੇਖੋ ਕੀ ਗੱਲ ਹੈ, ਜਨਰੇਟਰ ਕਿਉਂ ਨਹੀਂ ਚੱਲਿਆ ਜੀ, ਮੰਨ ਲਓ ਕੀ ਗੱਲ ਹੈ, ਵੇਅਰ is the reason? ਮੰਨ ਲਓ UPS ਦੇ ਵਿੱਚ ਦੇਖੋ ਕਿੰਨਾ ਬੈਕਅਪ ਹੈ। ਅੱਜ ਕੱਲ੍ਹ ਸਾਰਾ ਜਿਹੜਾ ਮੋਨੀਟਰ ਹੈ, ਮੰਨ ਲਓ he will think of, ਅਸੀਂ ਤਾਂ ਮੰਨ UPS ਚੱਕ ਕੇ ਇੰਨੀ ਦੇਰ ਤੱਕ ਐ ਜਾ ਕੇ ਦੂਜੇ ਆਪਰੇਸ਼ਨ ਥੀਏਟਰ ਜਾ ਕੇ UPS ਰੱਖ ਦੂਜਾ ਧਰ ਦਿੰਦੇ ਆ ਉੱਥੇ ਨਾ। I have been doing it. ਮੰਨ ਲਓ ਨਾ, ਮੰਨ ਲਓ ਡਾਕਟਰਸ ਨੇ ਪੈਨਿਕ ਨਹੀਂ ਕਰਨਾ, ਡਾਕਟਰਾਂ ਨੇ ਚਿੜਚਿੜਾ ਨਹੀਂ ਹੋਣਾ, ਉਹਨਾਂ ਦੇ ਵਿੱਚ ਅਨਲਿਮਟਿਡ ਪੇਸ਼ੈਂਸ ਹੋਣੀ ਚਾਹੀਦੀ ਹੈ। These are basic qualities of a doctor. ਜਿਹਦੇ ਵਿੱਚ ਕੁਆਲਿਟੀਜ਼ ਨਹੀਂ, ਉਹ ਬੈਟਰ ਹੋਰ ਕੰਮ ਕਰਦਾ।
ਡਾਕਟਰ ਸਾਹਿਬ, ਪਾਵਰ ਗਈ ਸੀ? ਡਾਕਟਰ ਸਾਹਿਬ, ਪਾਵਰ ਗਈ ਸੀ? ਕਿੰਨੇ ਸਮੇਂ ਲਈ ਪਾਵਰ ਗਈ ਸੀ ਕੱਲ੍ਹ ਜਦੋਂ ਆਪਰੇਸ਼ਨ ਹੋਇਆ?
ਜਿਹੜਾ ਗ੍ਰਿਡ ਫੇਲਿਅਰ ਹੈ, ਉਹ ਇਟ ਲਾਸਟਡ, ਮੈਂ ਉਹੀ ਸਾਰੀ ਡਿਟੇਲ ਕੀਤੀ ਹੈ, ਉਹ ਤਕਰੀਬਨ 10-12 ਮਿੰਟ ਉਹ ਲਾਸਟ ਕੀਤਾ ਉਹ। ਲੇਕਿਨ ਜਿਹੜਾ ਉਹਨੂੰ ਸਟਾਰਟ ਕਰਨ ਦਾ ਟਾਈਮ ਹੈ, ਅਕੋਰਡਿੰਗ ਟੂ them ਉਹ 6 ਮਿੰਟ ਕਹਿ ਰਹੇ ਆ ਇਹ, ਬਟ ਉਹ ਡਾਕਟਰ ਜ਼ਿਆਦਾ ਕਹਿ ਰਹੇ ਸੀ ਵੀ 6 ਮਿੰਟ ਦੇ ਜਿਹੜਾ ਜਨਰੇਟਰ ਚਲਾਉਣ ਨੂੰ ਉਹਨਾਂ ਨੂੰ ਟਾਈਮ ਲੱਗਿਆ।
ਸਰ, ਕੱਲ੍ਹ ਦੀ
ਉਹਨੂੰ 2 ਮਿੰਟ ਕੀਤਾ, ਉਹਨੂੰ 2 ਮਿੰਟ ਕੀਤਾ ਜਾ ਸਕਦਾ। ਮੇਰੀ ਜਿਹੜੀ ਆਪਰੇਟਿੰਗ ਸਰਜਨ ਹੈ, ਉਹਦੇ ਨਾਲ ਗੱਲ ਹੋਈ ਹੈ ਜੀ। ਜਿਹੜਾ ਆਪਰੇਟਿੰਗ ਸਰਜਨ ਹੁੰਦਾ, he or she is like a commander in chief, everybody has to follow her command, ਮਤਲਬ everybody has to support her. ਮੈਂ ਤੁਹਾਨੂੰ ਇੱਕ ਡਾਕਟਰ ਹੋਣ ਦੇ ਨਾਤੇ ਕਹਿ ਰਿਹਾ ਕਿ ਜਦੋਂ ਜਿਹੜਾ ਅਸੀਂ ਆਪਰੇਸ਼ਨ ਕਰ ਰਹੇ ਹਾਂ, ਉਹਦੇ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਜੀ। ਜੇ ਸਾਨੂੰ 10, 15, 20 ਮਿੰਟ ਨਾ ਜੀ, ਕਈ ਵਾਰੀ ਸਾਡਾ ਕੀ ਹੁੰਦਾ ਕਿ ਜਦੋਂ ਕੋਈ ਡਾਕਟਰ ਹੁੰਦਾ, ਸਾਡੇ ਹੁੰਦਾ ਜੀ, ਅਸੀਂ ਆਪਸ ਦੇ ਵਿੱਚ ਕਰਦੇ ਹਾਂ, ਕੋਈ ਡਾਕਟਰ ਫਸ ਗਿਆ ਜੀ ਕਿਤੇ, ਮਤਲਬ ਨਾ, ਉਹਨੇ ਦੂਜੇ ਡਾਕਟਰ ਨੂੰ ਬੁਲਾਉਣਾ, ਉਹਨੂੰ ਕਈ ਵਾਰੀ 15 ਮਿੰਟ ਲੱਗ ਜਾਂਦੇ, ਉਨੀ ਦੇਰ ਅਸੀਂ ਪੇਸ਼ੈਂਟ ਨੂੰ ਕਾਮ ਕਰਕੇ ਆਪਣਾ ਰੱਖਦੇ ਹਾਂ। You have to stay calm. ਕੋਈ ਗੱਲ ਨਹੀਂ ਹੈ ਜੀ, ਦੂਜਾ ਡਾਕਟਰ ਆਏਗਾ, ਐਕਸਪਰਟ ਡਾਕਟਰ ਨੂੰ ਬੁਲਾਉਂਦੇ ਹਾਂ, ਦੋ ਜਣੇ ਸਲਾਹ ਕਰਦੇ ਹਾਂ, ਫਿਰ ਅਸੀਂ ਅੱਗੇ ਪ੍ਰੋਸੀਡ ਕਰਦੇ ਹਾਂ। ਇੱਦਾਂ ਅਸੀਂ ਕਰ ਲੈਂਦੇ ਹਾਂ, ਇਹ ਕੋਈ ਗੱਲ ਨਹੀਂ ਹੈ। ਪੈਨਿਕ ਨਹੀਂ ਕਰਨਾ ਡਾਕਟਰਾਂ ਨੇ।
ਡਾਕਟਰ ਸਾਹਿਬ, ਇਹ ਮੰਨਦੇ ਆਪਾਂ ਕਿ ਆਪਾਂ ਸਮੇਂ ਸਮੇਂ ਤੇ ਕੋਈ ਅਜਿਹਾ ਐਗਜ਼ਾਮਨ ਨਹੀਂ ਕਰਦੇ ਜਿਸ ਕਰਕੇ ਅਜਿਹੀਆਂ ਜਿਹੜੇ ਕੇਸ ਨੇ ਜਾਂ ਅਜਿਹੀਆਂ ਜਿਹੜੀਆਂ ਗਲਤੀਆਂ ਨੇ ਉਹ ਕਿਤੇ ਕਿਤੇ ਸਾਹਮਣੇ ਆਉਂਦੀਆਂ ਨੇ?
ਇਹਦੇ ਬਿਲਕੁਲ ਆਪੋਜ਼ਿਟ ਜੀ, ਅਸੀਂ ਸਮੇਂ-ਸਮੇਂ ਤੋਂ ਨਹੀਂ, ਰੈਗੂਲਰਲੀ ਰਿਵਿਊ ਕਰਦੇ ਹਾਂ ਜੀ, ਰੈਗੂਲਰਲੀ ਚੈੱਕ ਕਰਦੇ ਹਾਂ ਬਹੁਤ ਸਾਰੀਆਂ ਚੀਜ਼ਾਂ। ਹਰ ਇੱਕ ਚੀਜ਼ ਅਸੀਂ ਮੀਡੀਆ ਨੂੰ ਥੋੜ੍ਹੀ ਨਾ ਰਿਪੋਰਟ ਕਰਾਂਗੇ ਵੀ ਅਸੀਂ ਅੱਜ ਚੈੱਕ ਕੀਤਾ।
ਸਰ, ਕੈਮਰੇ ਅੱਗੇ ਕੋਈ ਨਹੀਂ, ਇੱਕ ਮੈਂ ਤੁਹਾਨੂੰ ਇੱਕ ਗੱਲ ਦੱਸ ਰਿਹਾ, ਕੈਮਰੇ ਅੱਗੇ ਕੋਈ ਬੋਲਦਾ ਨਹੀਂ, ਪਰ ਸਾਨੂੰ ਜੋ ਪਤਾ ਚੱਲ ਰਿਹਾ ਕਿ ਹਸਪੀਟਲ ਦੇ ਵਿੱਚ ਜਿਹੜੇ ਜਨਰੇਟਰ ਲੱਗੇ ਪਏ ਆ, ਉਹਨਾਂ ਦੇ ਵਿੱਚ ਕੁਝ ਤੇਲ ਵੀ ਨਹੀਂ ਹੁੰਦਾ। ਸਰ, ਇਸ ਦੀ ਚੈਕਿੰਗ ਕਹਿੰਦੇ ਜੀ, ਕਿਉਂਕਿ ਲੋਕ, ਸਰਕਾਰ ਇੰਨਾ ਪੈਸਾ ਲਾ ਰਹੀ ਹੈ। ਕੱਲ੍ਹ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਹੋ ਗਿਆ ਕਿ ਪਤਾ ਨਹੀਂ ਸਰਕਾਰੀ ਹਸਪਤਾਲ 'ਚ ਅਸੀਂ ਜਾਵਾਂਗੇ, ਸਾਡਾ ਆਪਰੇਸ਼ਨ ਕਿਵੇਂ ਲੋਕਾਂ ਦੇ ਮਨ 'ਚ ਇੱਕ ਡਰ ਜਿਹਾ ਪੈ ਗਿਆ ਵੀਡੀਓ ਜੋ ਕਿ ਡਾਕਟਰ ਵੱਲੋਂ ਜਿਹੜੀ ਪਾਈ ਗਈ।
ਸਰ, ਇਹਦੇ ਨਾਲ ਮੈਂ ਇੱਕ ਹੋਰ ਐਡ ਕਰਨਾ ਚਾਹੁੰਦਾ ਜੀ।
ਇਹ ਜਿਹੜੇ ਮੀਡੀਆ ਵਾਲੇ ਮੇਰੇ ਦੋਸਤ ਆ ਨਾ ਜੀ, ਇਹ ਡਰ ਪਾਉਣ 'ਚ ਥੋੜ੍ਹਾ ਜਿਹਾ ਆਪਣਾ ਵੀ
ਜੀ ਸਰ, ਡਾਕਟਰ ਨੇ ਵੀਡੀਓ ਬਣਾਈ ਸਰ, ਅਸੀਂ ਤਾਂ ਵੀਡੀਓ ਬਣਾਈ ਨਹੀਂ, ਵੀਡੀਓ ਡਾਕਟਰ ਸਾਹਿਬ ਨੇ ਬਣਾਈ।
Let me complete it, let me complete it. ਬਣਾਈ ਡਾਕਟਰ ਨੇ ਆ। ਉਹਨੂੰ ਜਿਹੜਾ ਲੋਕਾਂ ਦੇ ਤੱਕ ਜਿਹੜੀ ਹੈਗੀ ਹੈ ਨਾ ਜੀ, ਜਿਹੜਾ ਇਹ ਮੈਸੇਜ ਜਾਣਾ ਜ਼ਰੂਰੀ ਹੈ ਕਿ ਕੱਲ੍ਹ ਵੀ ਜਿਹੜਾ ਪੇਸ਼ੈਂਟਸ ਹੈ, ਉਹਨੂੰ ਪੇਸ਼ੈਂਟ ਦਾ ਕੋਈ ਉਹਦੀ ਜਿਹੜੀ ਆਪਰੇਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਉਣ ਦਿੱਤੀ ਡਾਕਟਰਾਂ ਨੇ। I appreciate those doctor ਜਿਨ੍ਹਾਂ ਨੇ ਉਹਦਾ ਆਪਰੇਸ਼ਨ ਵਧੀਆ ਨਾਰਮਲ ਕੀਤਾ, ਸਾਰਾ ਕੁਝ ਕੀਤਾ, ਕੋਈ ਦਿੱਕਤ ਨਹੀਂ ਆਉਣ ਦਿੱਤੀ। ਲੇਕਿਨ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਜਿਹੜਾ ਅਸੀਂ ਰੈਗੂਲਰਲੀ ਜਿਹੜਾ ਹੈਗਾ, ਜਿਹੜੀ ਤੁਸੀਂ ਗੱਲ ਕਰ ਰਹੇ ਆ ਤੇਲ ਫਲਾਣੀ, ਇਹ ਬਹੁਤ 7ਵੇਂ ਮਹੀਨੇ ਦੀ ਗੱਲ ਹੈ ਇਹ। ਉਸ ਤੋਂ ਬਾਅਦ ਇਹ ਨਹੀਂ ਹੋਇਆ ਵੀ ਉਹਦੇ 'ਚ ਤੇਲ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਆ ਜਾਏ। ਹੁਣ ਵੀ ਮੈਂ ਤੁਸੀਂ ਦੇਖੋਗੇ ਜਿਹੜੇ ਇਹਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਏਗੀ। ਮੇਰਾ ਬੜਾ ਕਲੀਅਰ ਹੈ ਜੀ, ਅੱਧੇ ਘੰਟੇ ਦੀ ਬੈਕਅਪ ਆਪਰੇਸ਼ਨ ਥੀਏਟਰ ਦੇ ਵਿੱਚ ਸਾਰੀ ਇਕਵਿਪਮੈਂਟ ਦੀ ਹੋਣੀ ਚਾਹੀਦੀ ਹੈ। ਜਨਰੇਟਰ ਜਿਹੜਾ ਹੈਗਾ ਉਹ 1, 1.5, 2 ਮਿੰਟ ਦੇ ਵਿੱਚ ਚੱਲਣਾ ਚਾਹੀਦਾ ਔਰ ਜਿਹੜਾ PSPCL ਦੀਆਂ ਤਿੰਨ ਲਾਈਨਾਂ ਦਾ ਫਾਇਦਾ ਤਾਂ ਹੀ ਆ ਕਿ ਉਹ 10-15 ਮਿੰਟ ਦੇ ਵਿੱਚ, ਹਾਲਾਂਕਿ ਸਾਡੇ ਕੋਲ ਅੱਧੇ ਘੰਟੇ ਦੀ UPS ਦੀ ਬੈਕਅਪ ਹੈ, 6-7 ਘੰਟੇ ਦੀ ਜਨਰੇਟਰ ਦੀ ਬੈਕਅਪ ਹੈ ਔਰ ਜਨਰੇਟਰ ਤਾਂ ਲਗਾਤਾਰ ਵੀ ਚੱਲ ਸਕਦਾ।
ਸਰ, ਵਿਰੋਧੀ ਕਹਿ ਰਹੇ ਆ ਵੀ ਜਿਸ ਡਾਕਟਰ ਨੇ ਹਸਪਤਾਲ ਦੀ ਨਲਾਇਕੀ ਜਗ ਜ਼ਾਹਿਰ ਕੀਤੀ ਹੈ, ਉਹਦੇ ਉੱਪਰ ਕੋਈ ਕਾਰਵਾਈ ਵੀ ਹੋ ਸਕਦੀ ਹੈ ਜੀ।
ਇਹ ਕਿਹੜੇ ਵਿਰੋਧੀ ਦੀ ਗੱਲ ਕਰ ਦੱਸ ਦਿਓ ਫਿਰ।
ਸਾਰੇ ਕਹਿ ਰਹੇ ਆ। ਸਾਰੇ ਕਹਿ ਰਹੇ ਆ।
ਦੱਸ ਦਿਓ।
ਰਵਨੀਤ ਬਿੱਟੂ।
ਰਵਨੀਤ ਬਿੱਟੂ ਦੀ ਪਾਰਟੀ ਕਿਹੜੀ ਸੀ?
ਕਾਂਗਰਸ।
ਪਹਿਲਾਂ ਕਾਂਗਰਸ ਸੀ ਜੀ ਉਹ, ਉਸ ਤੋਂ ਪਹਿਲਾਂ ਬੀਜੇਪੀ ਸੀ। ਬੀਜੇਪੀ ਅਕਾਲੀ ਦਲ ਦਾ ਭਾਈਵਾਲ ਸੀ। 30 ਸਾਲ ਇਹਨਾਂ ਦਾ ਰਾਜ ਸੀਗਾ ਜੀ, 30 ਸਾਲ ਇਹਨਾਂ ਦਾ ਰਾਜ ਸੀਗਾ। ਕੀ ਹਾਲ ਸੀ ਰਜਿੰਦਰਾ ਹਸਪਤਾਲ ਦਾ? ਤੁਸੀਂ ਮੀਡੀਆ ਵਾਲੇ ਸੀਗੇ। ਲੈ ਮੈਂ ਤੁਹਾਨੂੰ ਆਪਣਾ, ਮੈਂ ਪੂਰੀ ਇਮਾਨਦਾਰੀ ਨਾਲ ਕਹਿ ਰਿਹਾ ਜੀ, ਤੁਸੀਂ ਦੱਸ ਦਿਓ ਕਿ ਜਦੋਂ ਦੀ ਸਾਡੀ ਸਰਕਾਰ ਆਈ ਹੈ, ਪਹਿਲਾਂ ਨਾਲੋਂ ਬਿਹਤਰ ਹੋਇਆ ਕਿ ਬਦਤਰ ਆਇਆ? ਤੁਸੀਂ ਮੈਨੂੰ ਕਹਿ ਦਿਓ ਕਿ ਡਾਕਟਰ ਸਾਹਿਬ, ਪਹਿਲਾਂ ਨਾਲੋਂ ਬਦਤਰ ਹੋਇਆ, ਆਪਾਂ ਮੈਂ ਕਹਿੰਦਾ ਜੀ ਛੱਡ ਦੇਣਾ।
ਪਰ ਅਜਿਹੀ ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ ਆਪਰੇਸ਼ਨ
ਵੀਡੀਓ ਪਹਿਲੀ ਵਾਰੀ ਸਾਹਮਣੇ ਆਈ ਹੈ। ਜਿਹੜੇ ਬੰਦਿਆਂ ਨੇ ਡੱਕਾ ਨਹੀਂ ਤੋੜਿਆ, ਜਿਨ੍ਹਾਂ ਨੇ ਹਸਪਤਾਲ ਬੰਦ ਕਰਨ ਦੇ, ਜਿਨ੍ਹਾਂ ਨੇ ਹਸਪਤਾਲ ਵੇਚ ਦਿੱਤੇ, ਇਹ ਬਿੱਟੂ ਦੀ ਦੇ ਦਾਦਾ ਜੀ ਨੇ ਬਣਾਇਆ ਸੀ ਜਿਹੜਾ ਪਿੰਮ ਸੀਗਾ ਜੀ। ਇਹ ਜਿਹੜੀ ਬੀਜੇਪੀ ਚ ਗਿਆ, ਉਹਨਾਂ ਨੇ ਵੇਚਿਆ, ਉਹ ਭੰਗ ਦੇ ਪਹਾੜੇ ਉਹਨਾਂ ਨੇ। ਬਿੱਟੂ ਜੀ ਕਿਹੜੇ ਮੂੰਹ ਨਾਲ ਗੱਲ ਕਰਦੇ, ਸਾਨੂੰ ਸਿਖਾਉਣਗੇ ਜੀ ਬਿੱਟੂ ਜੀ?
ਡਾਕਟਰ ਸਾਹਿਬ, ਬਿਕਰਮ ਮਜੀਠੀਆ ਕਹਿ ਰਿਹਾ ਕਿ ਅਸਤੀਫਾ ਦੇਣਾ ਚਾਹੀਦਾ ਡਾਕਟਰ ਬਲਬੀਰ ਨੂੰ।
ਉਹਨੂੰ ਕਹੋ ਜੀ, ਬਿਕਰਮ ਸਿੰਘ ਜੀ ਨੂੰ ਕਹੋ ਜੀ, ਤੁਹਾਡਾ ਅਸਤੀਫਾ ਲੋਕਾਂ ਨੇ ਲੈ ਲਿਆ। ਜਿੱਦਣ ਲੋਕ ਕਹਿਣਗੇ ਮੈਨੂੰ ਨਾ, ਮੈਂ ਅਸਤੀਫਾ ਬਿਲਕੁਲ ਦੇ ਦੂੰਗਾ ਜੀ, ਬਿਲਕੁਲ ਦੇ ਦੂੰਗਾ। ਜਿੱਦਣ ਮੈਨੂੰ ਲੋਕ ਕਹਿ ਦੇਣਗੇ, ਜਿੱਦਣ ਮੈਨੂੰ ਤੁਸੀਂ ਕਹਿ ਦੋਗੇ ਮੀਡੀਆ ਵਾਲੇ ਕਿ ਡਾਕਟਰ
ਡਾਕਟਰ ਸਾਹਿਬ, ਆਪਣੇ PWD ਦੇ ਜੇਈ ਨੇ
ਤੁਸੀਂ ਮੈਨੂੰ ਦੱਸ ਦਿਓ।
ਦਲਜੀਤ ਸਿੰਘ ਸਰ।
ਤੁਹਾਨੂੰ 15-20 ਸਾਲ ਹੋ ਗਏ। If I am the worst, ਤੁਸੀਂ ਮੈਨੂੰ ਕਹਿ ਦਿਓ ਕਿ doctor Sahib, you are the worst health minister, ਮੈਂ ਰਿਜ਼ਾਈਨ ਕਰ ਦੂੰਗਾ। ਲੇਕਿਨ ਜੇ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ, ਇੱਥੋਂ ਸਿਹਤ ਕ੍ਰਾਂਤੀ ਇੱਥੋਂ ਸ਼ੁਰੂ ਕੀਤੀ, ਬੈਸਟ ਡਿਸਟ੍ਰਿਕਟ ਹਸਪੀਟਲ ਹੈ ਤੁਹਾਡਾ। ਤੁਹਾਡੇ ਜੇ ਰਜਿੰਦਰਾ ਹਸਪਤਾਲ ਚ ਇੰਪਰੂਵਮੈਂਟਸ ਹੋ ਰਹੀਆਂ ਕਿ ਹੋ ਰਹੀਆਂ, ਤੁਸੀਂ ਦੱਸ ਦਿਓ ਭਰਾ।
ਬਿਲਕੁਲ।
ਹੋ ਰਹੀ ਹੈ ਇੰਪਰੂਵਮੈਂਟਸ, ਕਰ ਰਹੇ ਆ ਕੋਸ਼ਿਸ਼ ਸਿਸਟਮ ਨੂੰ ਬਦਲਣ ਦੀ।
ਸਰ, ਚੂਹਿਆਂ ਦੀ ਵੀ ਕਾਫੀ ਜਿਹੜੀ ਪ੍ਰੋਬਲਮ ਆਈ ਸੀ, ਕੀ ਲੱਗਦਾ ਗਾ ਉਹਦੇ ਕਾਰਨ ਵੀ ਇਲੈਕਟ੍ਰਿਸਿਟੀ ਦਾ ਕੋਈ ਫਾਲਟ?
ਚੂਹੇ ਵੀ ਪਿੱਛੋਂ ਆਏ ਆ ਜੀ।
ਨਹੀਂ ਸਰ, ਨਹੀਂ, ਫਾਲਟ ਕੋਈ ਲੱਗਦਾ ਗਾ ਵੀ ਇਲੈਕਟ੍ਰਿਸਿਟੀ ਦਾ ਕੋਈ?
ਸੁਣ ਲਓ ਮੇਰੀ ਗੱਲ, ਇਹਨਾਂ ਦੀ ਗੱਲ ਦਾ ਜਵਾਬ ਸੁਣ ਲਓ। ਲੁਧਿਆਣੇ ਦੇ ਵਿੱਚ ਚੂਹੇ ਖਤਮ ਕਰਤੇ ਜੀ, ਜਲੰਧਰ 'ਚ ਖਤਮ ਕਰ ਰਹੇ ਆ, ਇੱਥੇ ਵੀ ਘਟ ਗਏ ਆ ਜੀ, ਬਹੁਤ ਜ਼ਿਆਦਾ ਘਟ ਗਏ। ਕੁੱਤਿਆਂ ਦੀ ਵੀ ਹੈਗੀ ਸਮੱਸਿਆ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਉਹ ਵੀ ਕਰ ਰਹੇ ਆ ਜੀ, ਸਾਰਾ ਕੁਝ ਕਰ ਰਹੇ ਆ। ਇਹ ਕੁੱਤਿਆਂ ਦੀਆਂ, ਚੂਹਿਆਂ ਦੀਆਂ ਪ੍ਰੋਬਲਮ ਜੇ ਕਾਂਗਰਸ, ਬੀਜੇਪੀ, ਅਕਾਲੀ ਛੱਡ ਕੇ ਗਏ।
ਸਰ, ਆਪਣੇ PWD ਦੇ ਜੇਈ ਨੇ ਦਲਜੀਤ ਸ਼ੇਰਗਿੱਲ।
ਦਲਜੀਤ ਸ਼ੇਰਗਿੱਲ।
ਉਹ ਕਹਿੰਦੇ ਜੀ ਰਜਿੰਦਰਾ ਹਸਪੀਟਲ 'ਚ 20 ਜਨਰੇਟਰ ਨੇ, ਮੇਰੇ ਕੋਲ ਇੱਕ ਬੰਦਾ ਨਹੀਂ ਹੈਗਾ ਜਨਰੇਟਰ ਚਲਾਉਣ ਲਈ।
ਚਲੋ।
ਦੇਖੋ ਇੱਕ
ਕਹਿੰਦੇ ਜੀ ਮੇਰੇ ਕੋਲ 11 ਬੰਦੇ ਨੇ।
ਮੇਰੀ ਗੱਲ ਸੁਣੋ ਜੀ, ਕਿਹੜਾ ਬੰਦਾ ਤੁਹਾਨੂੰ ਕੀ ਕਹਿੰਦਾ ਜੀ, ਉਹਨਾਂ ਦੀ ਸਾਰੀ ਇੱਥੇ ਟੀਮ ਆਈ ਬੈਠੀ ਆ। ਇਹ PWD electrical ਹੈ ਜੀ, ਅਸੀਂ ਉਹਨਾਂ ਨੂੰ ਜੋ ਕਹਿੰਦੇ ਆ, ਅਸੀਂ ਪੈਸੇ ਦਿੰਦੇ ਆ। ਤੁਸੀਂ ਇਹ ਹਸਪਤਾਲ ਦੇ ਵਿੱਚ ਮੈਂ ਜਦੋਂ ਦਾ ਆਇਆ ਨਾ ਜੀ, ਮੇਰੇ ਕੋਲੇ ਸਪੋਜ਼ ਇੱਥੇ ਤੁਹਾਨੂੰ ਪਤਾ ਹੋਣਾ ਸ਼ਾਇਦ ਵੀ ਜਿਹੜਾ ਇੱਕ ਹੈਂਡੀਕੈਪ ਦਾ ਸਰਟੀਫਿਕੇਟ ਬਣਦਾ ਨਾ, ਫਿਜ਼ੀਕਲ ਦਾ ਬਣਦਾ ਸੀਗਾ, ਮੈਂਟਲ ਹੈਂਡੀਕੈਪ ਦਾ ਨਹੀਂ ਬਣਦਾ ਸੀ। ਮੈਂ ਕਿਹਾ ਜੀ ਕਿਉਂ ਨਹੀਂ ਬਣਦਾ? ਕਹਿੰਦੇ ਸਾਡੇ ਕੋਲ ਸਾਈਕੋਲੋਜਿਸਟ ਨਹੀਂ ਹੈ। ਮੈਂ ਉਹ ਰੱਖ ਕੇ ਦਿੱਤੇ ਇਹਨਾਂ ਨੂੰ। ਇਹਨਾਂ ਨੇ ਕਹਿੰਦੇ ਇੱਥੇ ਜਿਹੜੇ ਤੁਹਾਡੇ ਆਪਣੇ ਸਾਡੇ ਕੋਲ ਸਪੀਚ ਥੈਰੇਪਿਸਟ ਨਹੀਂ ਆ, ਉਹ ਰੱਖ ਕੇ ਦਿੱਤੇ ਜੀ। ਇਹ ਕਹਿੰਦੇ ਸਾਡੇ ਕੋਲੇ, ਮੈਂ ਇਹਨਾਂ ਨੂੰ ਪੁੱਛਦਾ, ਡਾਕਟਰ ਨੂੰ ਪੁੱਛਦਾ, ਮੈਂ ਤੁਹਾਡੇ ਥਰੂ ਹੀ ਪੁੱਛਦਾ, ਮੈਂ ਦੱਸੋ ਭਾਈ ਤੁਹਾਨੂੰ ਕੀ ਚਾਹੀਦਾ, ਤੁਹਾਨੂੰ ਦੇਵਾਂਗੇ ਅਸੀਂ। ਮਾਨ ਸਰਕਾਰ ਕਮਿਟਡ ਹੈ, ਤੁਹਾਨੂੰ ਵਰਲਡ ਕਲਾਸ ਸਰਵਿਸਿਜ਼ ਦੇਣੀਆਂ ਅਸੀਂ, ਏ ਕਲਾਸ ਸਰਵਿਸਿਜ਼ ਦੇਣੀਆਂ ਅਸੀਂ। ਪਟਿਆਲਾ, ਅਸੀਂ ਮੋਹਾਲੀ ਦੇ ਵਿੱਚ ਇੱਕ ਹਸਪਤਾਲ ਬਣਾਇਆ ਜੀ, Punjab Institute of Liver and Biliary Sciences।
ਕਿਸੇ ਵੀ ਪ੍ਰਾਈਵੇਟ ਹਸਪਤਾਲ ਤੋਂ ਬਿਹਤਰ ਇਕਵਿਪਮੈਂਟ ਹੈ ਜੀ, ਡਾਕਟਰ ਹੈ, ਸਟਾਫ ਹੈ ਸਾਡੇ ਕੋਲ ਸਾਰਾ। ਅਸੀਂ ਇਸ ਹਸਪਤਾਲ ਨੂੰ ਪੀਜੀਆਈ ਦੇ ਲੈਵਲ ਤੇ ਲੈ ਕੇ ਜਾਣਾ, ਇਹਨੂੰ Post Graduate Teachers Training Institute ਬਣਾਉਣਾ। ਡਾਕਟਰਸ ਨੂੰ ਸਹੂਲਤ ਦੇ ਰਹੇ ਹਾਂ ਜੀ। ਡਾਕਟਰਾਂ ਦੇ ਪੀਸੀਐਮਐਸ ਵਾਲਿਆਂ ਨੂੰ ਅਸੀਂ ਉਹਨਾਂ ਨੂੰ ਜੋ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੰਮ ਕਰੋ। ਸਾਨੂੰ ਕਹਿੰਦੇ ਆਹ ਚਾਹੀਦਾ, ਮੈਂ ਕਿਹਾ ਲਓ ਚੱਕੋ, ਕਰੋ ਕੰਮ ਕਰੋ। ਮੈਂ ਡਾਕਟਰ ਨੂੰ ਇੱਕੋ ਗੱਲ ਕਹਿਣਾ ਕਿ ਡਾਕਟਰਾਂ ਨੇ ਕੰਮ ਕਰਨਾ, ਉਹਨਾਂ ਨੇ ਸਾਨੂੰ ਦੱਸਣਾ ਜੋ ਉਹਨਾਂ ਦੀ ਰਿਕੁਆਇਰਮੈਂਟ ਹੈ ਜੋ।